ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਕਿਵੇਂ ਹੋ ਤੁਸੀਂ ਸਾਰੇ ਜਣੇ? ਉਮੀਦ ਹੈ ਕਿ ਸਾਰੇ ਜਣੇ ਵਧੀਆ ਹੋਵੋਗੇ ਤੇ ਮਸਤ ਹੋਵੋਗੇ। ਤੇ ਅੱਜ ਮੈਂ ਵੀਡੀਓ ਲੈ ਕੇ ਆਈ ਹਾਂ ਕਿ ਮੇਕਅਪ ਦੇ ਹੈਕ ਆ, ਤੇ ਜੇਕਰ ਤੁਹਾਨੂੰ ਮੇਕਅਪ ਕਰਨਾ ਨਹੀਂ ਆਉਂਦਾ ਤੇ ਛੋਟੇ ਛੋਟੇ ਜਿਹੜੇ ਹੈਗੇ ਆ ਹੈਕ, ਤੁਸੀਂ ਇਹਨੂੰ ਟਰਾਈ ਕਰ ਸਕਦੇ ਆ। ਤੇ ਚਲੋ ਦੇਖਦੇ ਇਹਨਾਂ ਦਾ ਰਿਜ਼ਲਟ ਕਿੱਦਾਂ ਦਾ ਨਾ। ਤੇ ਪਹਿਲਾਂ ਅਸੀਂ ਟੇਪ ਨੂੰ ਲਗਾਉਣਾ ਆਪਣੇ ਸਾਰੇ ਲਿਪਸ ਦੇ ਦੁਆਲੇ ਤੇ ਫਿਰ ਤੁਸੀਂ ਜਿਹੜੀ ਲਿਪਸਟਿਕ ਨੂੰ ਫਿਲ ਕਰ ਦੇਣਾ ਨਾ। ਤੇ ਬਟ ਸਾਡੇ ਕੋਲ ਇੰਨਾ ਟਾਈਮ ਹੀ ਨਹੀਂ ਹੁੰਦਾ ਕਿ ਅਸੀਂ ਪਹਿਲਾਂ ਟੇਪ ਨੂੰ ਲਗਾਈਏ, ਫਿਰ ਅਸੀਂ ਲਿਪਸਟਿਕ ਲਗਾਈਏ, ਹੈ ਨਾ। ਤੇ ਜਿਹੜਾ ਇਹ ਹੈਕ ਤਾਂ ਕੰਮ ਕਰਦਾ, ਬਟ ਜਿਹੜਾ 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 ਟਾਈਮ ਜਿਹੜਾ ਵੇਸਟ ਹੁੰਦਾ ਨਾ, ਤੇ ਉਹ ਮੈਨੂੰ ਪਸੰਦ ਨਹੀਂ ਆਇਆ। ਤੁਸੀਂ ਡਾਇਰੈਕਟ ਵੀ ਲਿਪਸਟਿਕ ਲਗਾ ਸਕਦੇ ਆ, ਠੀਕ ਆ। ਤੇ ਦੇਖੋ, ਰਿਜ਼ਲਟ ਤਾਂ ਵਧੀਆ ਸੀ, ਬਟ ਟਾਈਮ ਇਹਦੇ ਵਿੱਚ ਬਹੁਤ ਜ਼ਿਆਦਾ ਵੇਸਟ ਹੋਊਗਾ। ਤੇ ਕਰਦੇ ਆ ਨੈਕਸਟ ਹੁਣ ਟਰਾਈ ਨਿਊ ਹੈਕ। ਤੇ ਇੱਕ ਵਾਇਰਲ ਬਹੁਤ ਜ਼ਿਆਦਾ ਹੋ ਰਿਹਾ, ਇੱਕ ਕੰਸੀਲਰ ਨੂੰ ਤੁਸੀਂ ਲੈਣਾ ਹੈ ਤੇ ਇੱਦਾਂ ਲਾਈਨ ਬਣਾ ਕੇ ਤੇ ਫਿਰ ਉਹਨੂੰ ਥੋੜ੍ਹੀਆਂ ਥੋੜ੍ਹੀਆਂ ਡੰਡੀਆਂ ਜਿਹੀਆਂ ਬਣਾ ਦੇਣੀਆਂ ਪੱਤਿਆਂ ਵਾਂਗੂ ਨਾ, ਤੇ ਫਿਰ ਇਹਨੂੰ ਤੁਸੀਂ ਬਲੈਂਡ ਕਰਨਾ, ਠੀਕ ਆ। ਤੇ ਜਿਹੜੇ ਤੁਹਾਡੇ ਜਿਹੜਾ ਫੇਸ ਦੀ ਕੰਟੋਰ ਆ ਨਾ, ਬਹੁਤ ਵਧੀਆ ਹੋ ਜਾਊਗੀ। ਤੁਹਾਡੇ ਜਿਹੜੇ ਫੇਸ ਦੇ, ਜੇਕਰ ਤੁਹਾਡਾ ਫੇਸ ਗੋਲ ਆ ਤੇ ਉਹਨੂੰ ਕੰਟੋਰ ਕਰ ਦੋਗੇ ਇਹ ਵਾਲਾ ਹੈਕ। ਤੇ ਇਹ ਜਿਹੜਾ ਹੈਕ ਆ ਕਾਫੀ ਵਧੀਆ ਸੀਗਾ, ਤੇ ਬਟ ਮੈਂ ਥੋੜ੍ਹਾ ਨਾ ਕੰਸੀਲਰ ਜ਼ਿਆਦਾ ਲੈ ਲਿਆ। ਜੇਕਰ ਮੈਂ ਘੱਟ ਲੈਂਦੀ ਤਾਂ ਇਹਦਾ ਰਿਜ਼ਲਟ ਹੋਰ ਵੀ ਜ਼ਿਆਦਾ ਵਧੀਆ ਹੋਣਾ ਸੀ। ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ ਕਿੰਨਾ ਵਧੀਆ ਨਾ ਬਲੈਂਡ ਵੀ ਹੋ ਗਿਆ ਤੇ ਜਿਹੜਾ ਫੇਸ ਦੀ ਕੰਟੋਰਿੰਗ ਉਹ ਵੀ ਬਹੁਤ ਵਧੀਆ ਹੋ ਗਈ ਹੈ ਨਾ, ਦੇਖੋ। ਤੇ ਇਹ ਹੈਕ ਤਾਂ ਮੈਨੂੰ ਬਹੁਤ ਵਧੀਆ ਲੱਗਾ, ਠੀਕ ਆ। ਤੇ ਨੈਕਸਟ ਹੈਕ ਹੈ ਕਿ ਜੇਕਰ ਤੁਹਾਡੇ ਕੋਲ ਲਿਪਸਟਿਕ ਕੋਈ ਵੀ ਜੇਕਰ ਨਹੀਂ ਹੈਗੀ ਜਿਹੜੀ ਤੁਹਾਡੀ ਪਸੰਦ ਦੀ ਹੈ ਨਾ, ਤੁਸੀਂ ਕੋਈ ਵੀ ਲਿਪਸਟਿਕ ਇੱਦਾਂ ਡਾਰਕ ਲੈਣੀ ਚਾਹੁੰਦੇ ਜਾਂ ਲਾਈਟ ਕਰਨਾ ਚਾਹੁੰਦੇ ਆ, ਤੇ ਇੱਦਾਂ ਜਿਹੜੇ ਛੋਟੇ ਛੋਟੇ ਹੈਕ ਆ ਨਾ, ਇਹਨਾਂ ਇੱਦਾਂ ਟਰਾਈ ਕਰ ਸਕਦੇ ਆ। ਤੇ ਮੈਂ ਪਰਪਲ ਨੂੰ ਤਾਂ ਮੈਂ ਪਰਪਲ ਲਿਪਸਟਿਕ ਲਾਈ, ਫਿਰ ਕੰਸੀਲਰ ਲਗਾਇਆ ਤੇ ਫਿਰ ਮੈਂ ਬਲੈਕ ਜਿਹੜੀ ਹੈਗੀ ਆ ਲਿਪਸਟਿਕ ਤੇ ਉਹਨੂੰ ਥੋੜ੍ਹਾ ਥੋੜ੍ਹਾ ਜਸਟ ਥੋੜ੍ਹਾ ਡੋਟ ਜਿਹਾ ਲਗਾਇਆ ਹੈ ਤੇ ਉਹਦਾ ਰਿਜ਼ਲਟ ਦੇਖੋ, ਹੈ ਨਾ ਕਿੰਨਾ ਵਧੀਆ ਰਿਜ਼ਲਟ। ਪਰਪਲ ਤੇ ਬਲੈਕ ਦੋਨਾਂ ਲਿਪਸਟਿਕ ਦਾ ਕਲਰ ਜਿਹੜਾ ਕਿੰਨਾ ਵਧੀਆ ਹੋ ਕੇ ਨਿਕਲਿਆ। ਤੇ ਇਹ ਹੈਕ ਤੁਸੀਂ ਟਰਾਈ ਜ਼ਰੂਰ ਕਰਨਾ, ਠੀਕ ਆ। ਤੇ ਜੇਕਰ ਤੁਹਾਡੀ ਨੋਜ਼ ਚੌੜੀ ਆ ਜਾਂ ਪਕੌੜੇ ਵਰਗੀ ਆ ਨਾ, ਤੇ ਇੱਦਾਂ ਤੁਸੀਂ ਜਿਹੜਾ ਹੈਕ ਟਰਾਈ ਕਰ ਸਕਦੇ ਆ। ਤੁਸੀਂ ਕੋਈ ਵੀ ਪਲੱਕ ਲੈਣਾ, ਜਿਹਨੂੰ ਤੁਸੀਂ ਵਾਲ ਕੱਢਦੇ ਆ ਨਾ ਆਪਣੇ ਕਿਤੇ ਆਈਬਰੋਜ਼ 'ਤੇ ਵੀ, ਤੇ ਪਲੱਕ ਨੂੰ ਆਪਣੇ ਨੋਜ਼ 'ਤੇ ਲਗਾ ਲੈਣਾ ਤੇ ਫਿਰ ਕੰਟੋਰ ਲੈਣਾ। ਕੰਟੋਰ ਨੂੰ ਲੈ ਕੇ ਤੁਸੀਂ ਨੋਜ਼ 'ਤੇ ਲਗਾ ਦੇਣਾ। ਫਿਰ ਉਹਨੂੰ ਤੁਸੀਂ ਥੋੜ੍ਹਾ ਥੋੜ੍ਹਾ ਬਿਊਟੀ ਬਲੈਂਡਰ ਨਾਲ ਜਾਂ ਫਿਰ ਆਪਣੀ ਫਿੰਗਰ ਦੇ ਨਾਲ ਹੀ ਨਾ, ਤੇ ਉਹਨੂੰ ਚੰਗੀ ਤਰ੍ਹਾਂ ਬਲੈਂਡ ਕਰ ਦੇਣਾ, ਠੀਕ। ਤੇ ਬਲੈਂਡ ਕਰਨ ਤੋਂ ਬਾਅਦ ਜਿਹੜਾ ਇਹਦਾ ਰਿਜ਼ਲਟ ਆ ਦੇਖਣਾ ਤੁਸੀਂ, ਬਹੁਤ ਵਧੀਆ ਹੈ। ਤੇ ਇੱਦਾਂ ਜੇਕਰ ਤੁਹਾਡੀ ਨੋਜ਼ ਹੈਗੀ ਪਕੌੜੇ ਵਰਗੀ ਤਾਂ ਇਹ ਜਿਹੜਾ ਹੈਕ ਆ ਉਹਨਾਂ ਵਾਸਤੇ ਬਹੁਤ ਵਧੀਆ ਹੈਗਾ ਏ। ਬਟ ਮੇਰੀ ਤਾਂ ਨੋਜ਼ ਜਿਹੜੀ ਠੀਕ ਸੀ, ਠੀਕ ਠਾਕ ਹੀ ਆ। ਤੇ ਫਿਰ ਦੇਖੋ ਇਹਦਾ ਰਿਜ਼ਲਟ। ਤੇ ਇਹ ਵੀ ਜਿਹੜਾ ਹੈਗਾ ਹੈਕ ਕੰਮ ਕਰਦਾ ਏ। ਤੇ ਜਿਹੜੇ ਮੈਂ ਛੋਟੇ ਛੋਟੇ ਹੈਕ ਆ ਤੁਹਾਨੂੰ ਇੱਕ ਵੀਡੀਓ ਦੇ ਵਿੱਚ ਦੱਸ ਦਿੱਤੇ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ।